ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਅਸੀਂ ਖਲੋਤੇ ਹਾਂ ਵਾੜਾ ਸ਼ੇਰ ਸਿੰਘ ਵਿਖੇ। ਸਾਡੇ ਨਾਲ ਖਲੋਤੇ ਨੇ ਬਾਬਾ ਸੱਜਣ ਸਿੰਘ ਜੀ, ਵਾੜਾ ਸ਼ੇਰ ਸਿੰਘ, ਚੀਫ ਐਡਵਾਈਜ਼ਰ ਪੰਜਾਬ ਇੰਟਰਨੈਸ਼ਨਲ ਪੰਥਕ ਦਲ, ਜੋ ਅੱਜ ਵਾੜਾ ਸ਼ੇਰ ਸਿੰਘ ਵਿਖੇ ਸ਼ਾਮ ਨੂੰ ਸਮਾਗਮ ਹੋ ਜਾ ਰਹੇ ਨੇ। ਉਹਨਾਂ ਸਮਾਗਮਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ ਬਾਬਾ ਜੀ ਕੋਲੋਂ। ਹਾਂਜੀ ਬਾਬਾ ਜੀ, ਦਿਓ ਜੀ ਜਾਣਕਾਰੀ।
ਹਾਂਜੀ, ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੇਸ਼ ਵਿਦੇਸ਼ ਦੀਆਂ ਗੁਰੂ ਕੀਆਂ ਸੰਗਤਾਂ ਗੱਜ ਗੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਧ ਸੰਗਤ ਜੀ, ਅਸੀਂ ਇਸ ਟਾਈਮ ਨਗਰ ਵਾੜਾ ਸ਼ੇਰ ਸਿੰਘ ਨੇੜੇ ਅਲਗੋਂ ਕੋਠੀ ਜ਼ਿਲ੍ਹਾ ਤਰਨਤਾਰਨ ਸਾਹਿਬ ਵਿਖੇ ਖੜੇ ਹਾਂ। ਸੋ ਦਾਸ ਦੇ ਨਾਲ ਇੱਥੇ ਦੇ ਮੁੱਖ ਗ੍ਰੰਥੀ ਸਨਮਾਨਯੋਗ ਬਾਬਾ ਜਰਨੈਲ ਸਿੰਘ ਜੀ, ਭਾਈ ਗੁਰਸੇਵਕ ਸਿੰਘ ਜੀ, ਸਰਦਾਰ ਗੁਰਜੀਤ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ ਖੜੇ ਆ। ਅੱਜ ਸਤਾਰਾਂ ਤਿੰਨ ਵੀਹ ਸੌ ਚੌਵੀ ਨੂੰ ਨਗਰ ਵਾੜਾ ਸ਼ੇਰ ਸਿੰਘ ਵਿਖੇ ਗੁਰਦੁਆਰਾ ਬਾਬਾ ਵੀਰ ਸਿੰਘ ਇੱਥੇ ਅੱਜ ਸਮਾਗਮ ਹੋ ਰਹੇ ਨੇ ਨਵੇਂ ਸਾਲ ਦੀ ਆਮਦ ਨੂੰ, ਕਿਉਂਕਿ ਜਿਹੜਾ ਨਵਾਂ ਸਾਲ ਖਾਲਸਾ ਪੰਥ ਦਾ, ਇਹ ਚੇਤ ਦਾ ਨਵਾਂ ਸਾਲ ਹੁੰਦਾ ਹੈ, ਉਹ ਆਰੰਭ ਹੋਇਆ ਹੈ ਤੇ ਨਾਲ ਹੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜੋ ਹੋਲੇ ਮਹੱਲੇ ਨੂੰ ਸਮਰਪਿਤ ਇਹ ਸਮਾਗਮ ਹੋ ਰਹੇ ਨੇ। ਅੱਜ ਜੀ ਸ਼ਾਮ ਨੂੰ ਤਕਰੀਬਨ ਸੱਤ ਤੋਂ ਸਾਢੇ ਕੁ ਅੱਠ ਤੱਕ ਜੋ ਸਾਡੇ ਸਨਮਾਨਯੋਗ ਗਿਆਨੀ ਸੁਖਦੇਵ ਸਿੰਘ ਜੀ ਹਜ਼ੂਰੀ ਕਥਾਵਾਚਕ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ, ਜਿਨ੍ਹਾਂ ਦੀ ਅੱਜ ਲਾਈਵ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਤੋਂ ਕਥਾ ਚੱਲੀ ਸੀ। ਅਸੀਂ ਪਿਛਲੇ ਦਿਨਾਂ 'ਚ ਪਟਨਾ ਸਾਹਿਬ ਗਏ ਸੀ, ਸਤਿਗੁਰਾਂ ਨੇ ਸੁਭਾਗ ਸਮਾਂ ਬਖਸ਼ਿਸ਼ ਕੀਤਾ। ਉੱਥੇ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ, ਗਿਆਨੀ ਸੁਖਦੇਵ ਸਿੰਘ ਜੀ ਨੂੰ, ਕਿ ਜਦੋਂ ਵੀ ਤੁਸੀਂ ਪੰਜਾਬ ਆਓ ਉਦੋਂ ਸਾਡੇ ਨਗਰ ਵਿੱਚ ਜ਼ਰੂਰ ਆਉਣਾ, ਸਾਨੂੰ ਗੁਰਮਤਿ ਦੀਆਂ ਵਿਚਾਰਾਂ ਸੁਣਾਉਣੀਆਂ। ਉਹਨਾਂ ਨੇ ਸਾਡੀ ਬੇਨਤੀ ਨੂੰ ਮਨਜ਼ੂਰ ਕਰਦਿਆਂ ਹੋਇਆਂ ਅੱਜ ਪਹਿਲਾਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਆਏ ਹੁਕਮਨਾਮੇ ਦੀ ਕਥਾ ਵਿਚਾਰ ਸੰਗਤਾਂ ਨੂੰ ਸੁਣਾਈ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ। ਉਪਰੰਤ ਸ਼ਾਮ ਨੂੰ ਇਸੇ ਨਗਰ ਵਾੜਾ ਸ਼ੇਰ ਸਿੰਘ ਵਿਖੇ ਪਹੁੰਚ ਰਹੇ ਨੇ, ਜਿਹੜੇ ਉਹ ਡੇਢ ਦੋ ਘੰਟੇ ਵਾਸਤੇ ਗੁਰਮਤਿ ਵਿਚਾਰਾਂ ਰਾਹੀਂ, ਕਥਾ ਰਾਹੀਂ ਸਾਨੂੰ ਨਿਹਾਲ ਕਰਨਗੇ। ਅਸੀਂ ਇਲਾਕੇ ਦੀਆਂ ਗੁਰੂ ਕੀਆਂ ਸੰਗਤਾਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਗੁਰੂ ਕੇ ਅਤੁੱਟ ਲੰਗਰ ਵੀ ਚੱਲਣਗੇ, ਚਾਹ ਪਕੌੜਿਆਂ ਦੇ ਲੰਗਰ ਵੀ ਚੱਲਣਗੇ ਅਤੇ ਸਰਬੱਤ ਸੰਗਤਾਂ ਸ਼ਾਮ ਨੂੰ ਤਕਰੀਬਨ ਛੇ ਕੁ ਵਜੇ ਗੁਰਦੁਆਰਾ ਸ਼ਾਮ ਨੂੰ ਗੁਰਦੁਆਰਾ ਬਾਬਾ ਵੀਰ ਸਿੰਘ ਨਗਰ ਵਾੜਾ ਸ਼ੇਰ ਸਿੰਘ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਮੈਂ ਨਗਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਗੱਜ ਵੱਜ ਕੇ ਨੌਜਵਾਨ ਸਿੰਘ ਤੇ ਸਾਰੀਆਂ ਗੁਰੂ ਕੀਆਂ ਸੰਗਤਾਂ ਇੱਥੇ ਨਾਲੇ ਸੇਵਾ ਦੇ ਵਿੱਚ ਵੀ ਹਿੱਸਾ ਪਾਉਣ, ਤਨ ਮਨ ਧਨ ਨਾਲ ਸੇਵਾਵਾਂ ਕਰਕੇ ਲਾਹਾ ਲੈਣ। ਤੇ ਨਾਲ ਇਹ ਲਾਈਵ ਵੀ ਪ੍ਰੋਗਰਾਮ ਸਾਰਾ ਸ਼ਾਮ ਨੂੰ ਚੱਲੇਗਾ, ਜਿਹੜਾ ਦੇਸ਼ ਵਿਦੇਸ਼ ਦੀਆਂ ਗੁਰੂ ਕੀਆਂ ਸੰਗਤਾਂ ਸਰਵਣ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।